ਮੇਰਾ ਨਾਮ ਓਮ ਪ੍ਰਕਾਸ਼ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਕਰਦੇ ਹੋ ਭਾਈ?
ਮੈਂ ਤਰਨਤਾਰਨ ਦਾ ਹੀ ਰਹਿਣ ਵਾਲਾ ਜੀ।
ਮੈਂ ਤਰਨਤਾਰਨ ਜ਼ਿਲ੍ਹਾ, ਪਿੰਡ ਪਲਾ ਸਹੁਰਿਆ, ਮੈਂ ਪੰਚਾਇਤ ਮੈਂਬਰ ਵੀ ਹੈਗਾ ਇੱਥੋਂ, ਠੀਕ ਹੈ।
ਮੇਰਾ ਬਹਾਲ ਸਿੰਘ ਜੀ ਪਹਿਲਵਾਨ, ਪਿੰਡ ਮਾਲੂਵਾਲ।
ਮੇਰਾ ਨਾਮ ਬਿਮਲ ਕੁਮਾਰ ਅਗਰਵਾਲ, ਤਰਨਤਾਰਨ ਤੋਂ ਜੀ, ਡਿਸਟ੍ਰਿਕਟ ਤਰਨਤਾਰਨ, ਪੰਜਾਬ ਤੋਂ।
ਆਦੇਸ਼ ਅਗਨੀਹੋਤਰੀ, ਐਡਵੋਕੇਟ, ਤਰਨਤਾਰਨ। ਪੈਂਹਠ 'ਚ ਕੀ ਹੋਇਆ? ਸਾਡਾ ਇਲਾਕਾ ਕਿੰਨਾ ਖਰਾਬ ਹੋਇਆ। ਇਕਹੱਤਰ 'ਚ ਕੀ ਹੋਇਆ? ਸਾਡਾ ਇਲਾਕਾ ਚਲਾ ਗਿਆ। ਸਾਨੂੰ ਬਾਹਰ ਦੇ ਵਿੱਚ ਵੀ ਚਾਈਨਾ ਵਾਰ ਹੋਈ, ਸਾਡਾ India ਦਾ ਤਿੱਬਤ ਦਾ ਪਠਾਰ ਸਾਰਾ ਚਲਾ ਗਿਆ।
ਮੋਦੀ ਦੇ ਅਸੀਂ ਇਹ ਗੱਲੋਂ ਫੈਨ ਹੈ, ਕੋਈ ਜਿਹੜਾ ਵੀ ਹੁਕਮ ਕਰਦਾ ਨਾ, ਉਹਦੀ ਪਾਰਟੀ ਦੂਲਦੀ ਨਹੀਂ ਹੈਗੀ।
ਮੈਂ ਇਸ ਟਾਈਮ ਅਮਰਨਾਥ ਦੀ ਜਾਣ ਵਾਸਤੇ, ਉਸ ਤੋਂ ਵੀ ਕੇਦਾਰਨਾਥ ਜਾਣ ਵਾਸਤੇ ਉੱਥੇ ਵੀ ਸੜਕ ਦੀ ਤਰਫ ਸਭ ਕੁਝ ਬਣਦੀ ਪਈ ਆ ਤੇ ਉਹਨਾਂ ਨੇ ਚੀਨ ਦਾ ਬਾਰਡਰ ਦੀ ਸੜਕਾਂ ਦਾ ਕਾਫੀ ਨਿਰਮਾਣ ਕੀਤਾ ਹੋਇਆ ਇਸ ਚੀਜ਼ ਦਾ ਉੱਤੇ ਉਹਨਾਂ ਨੇ।
ਕਿਉਂ ਚੌਦਾਂ ਤੋਂ ਤੁਰਿਆ ਨਾ, ਆਪਣੇ ਹਿੰਦੁਸਤਾਨ ਦਾ ਨੇ ਹਰ ਪਾਸੋਂ ਸਿਰ ਉੱਚਾ ਕੀਤਾ ਵਰਲਡ ਲੈਵਲ ਦਾ। ਕੋਈ ਨਫ਼ਰਤ ਫੈਲਾਉਣ ਵਾਲਾ, ਕੋਈ ਧਰਮ ਦੇ ਭਾਈਚਾਰੇ 'ਚ ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਆਈ ਵੀ ਜਾਂ ਉਹਨੇ ਫੈਲਾਈ ਹੋਵੇ ਜਾਂ ਕਿਤੇ ਦੰਗਾ ਫਸਾਦ ਕਰਾਇਆ ਹੋਵੇ, ਕੋਈ ਨਹੀਂ ਹੋਇਆ।
ਡਿਜੀਟਲ India ਦਾ ਵਿਜ਼ਨ ਜਿਹੜਾ ਮੋਦੀ ਸਾਹਿਬ ਦਾ ਹੈਗਾ ਹੈ, ਉਹ ਤਾਂ ਬੜਾ ਵਧੀਆ ਯਾਰ। ਪ੍ਰਧਾਨ ਮੰਤਰੀ ਵੇਖੋ, ਹਰ ਜਗ੍ਹਾ ਹਰ ਕੋਈ ਡਿਜੀਟਲ ਹੈ। ਤੁਸੀਂ ਅ, ਅ, ਆਮ ਟ੍ਰੇਨ ਦੇ ਵਿੱਚ ਬਹਿ ਕੇ ਵੇਖੋ, ਤੁਸੀਂ ਉਹ ਸਫ਼ਰ ਹੀ ਨਹੀਂ ਕਰ ਸਕਦੇ। ਤੁਸੀਂ ਆਮ ਬੱਸ ਦੇ ਵਿੱਚ ਲੈ- ਬਹਿ ਕੇ ਦੇਖੋ ਉਹ ਸਫ਼ਰ, ਲੋਕੀ ਵੋਲਵੋ ਪਸੰਦ ਕਰਦੇ ਆ, ਜਿਹੜੀਆਂ ਇਲੈਕਟ੍ਰੋਨਿਕ ਬੱਸ ਗੱਡੀਆਂ ਪਸੰਦ ਕਰਦੇ ਆ। ਲੋਕੀ ਅੱਜ ਕੱਲ੍ਹ ਪਲੇਨ 'ਚ ਜਾਂਦੇ ਪਏ ਆ ਔਰ ਹਰ ਕੋਈ ਬੱਚ- ਅ, ਮਤਲਬ ਕੈਸ਼ ਕੈਰੀ ਨਹੀਂ ਕਰਕੇ ਖੁਸ਼। ਇੱਥੇ ਗਾਹਕ ਸੌ ਰੁਪਏ ਦਾ ਸਮਾਨ ਲੈਂਦਾ, ਉਹ ਵੀ ਕਹਿੰਦਾ ਗੂਗਲ ਪੇ ਕਰਾ ਲਓ ਜੀ। ਸਮੇਂ ਦੇ ਨਾਲ ਦੁਨੀਆ ਦੇ ਨਾਲ ਤਰਨਾ ਪ- ਅ, ਚੱਲਣਾ ਪਏਗਾ ਔਰ ਤਰੱਕੀ ਹੁੰਦੀ ਹੈ। ਇਸ ਤਰ੍ਹਾਂ ਡਿਜੀਟਲ ਚੱਲਣਾ ਪਏਗਾ ਜਿਸ ਤਰ੍ਹਾਂ ਵੀ ਹੈ।
ਇਸ ਗੱਲੋਂ ਮੈਂ ਉਹਦਾ ਫੈਨ ਆ ਕਿ ਉਹਦਾ ਪਾਰਟੀ 'ਚ ਏਕਾ, ਜਿਹੜੇ ਘਰ 'ਚ ਏਕਾ ਹੋਵੇ, ਜਿਹੜੇ ਦੇਸ਼ ਦਾ ਏਕਾ ਹੋਵੇ, ਜਿਹੜੀ ਕੌਮ ਦਾ ਏਕਾ ਹੋਵੇ, ਉਹ ਬੁਲੰਦੀਆਂ ਤੇ ਜਾਂਦੀ ਆ। ਉਹਨਾਂ ਦਾ ਇਸ ਟਾਈਮ ਤੇ ਏਕਾ ਵਾ, ਇੱਕ ਗੱਲ ਬਿਲਕੁਲ ਸਹੀ ਆ।
ਉਹਨਾਂ ਨੇ ਰਾਮ ਮੰਦਰ ਦਾ ਦਾਅਵਾ ਕੀਤਾ, ਸੰਨ ਪਚਾਸੀ ਛਿਆਸੀ ਲੱਗੇ ਉਹ ਰਾਮ ਮੰਦਰ ਬਣਾ ਕੇ ਦਿੱਤਾ ਉਹਨਾਂ ਨੇ। ਤਿੰਨ ਸੌ ਸੱਤਰ ਧਾਰਾ ਤਾਂ ਉਡਾਈ ਉਹਨਾਂ ਨੇ, ਉਹ ਵੀ ਇੱਕ ਬੜਾ ਵਧੀਆ India ਵਾਸਤੇ ਹੈਗਾ ਵਾ। ਕਿਥੇ ਜੰਮੂ ਕਸ਼ਮੀਰ 'ਚ ਰੋੜੇ ਚੱਲਦੇ, ਪੱਥਰ ਚੱਲਦੇ ਸੀ, ਉੱਥੇ ਕੋਈ ਰਹਿਣ ਨੂੰ ਤਿਆਰ ਨਹੀਂ। ਅੱਜ ਦੁਬਾਰਾ ਉੱਥੇ ਬੜੀ ਪੀਸ ਹੋ ਗਈ ਆ ਔਰ ਲੋਕੀ ਦੁਬਾਰਾ ਜਾ ਰਹੇ ਆ, ਲੋਕਾਂ ਦਾ ਰੈਵਨਿਊ ਵੱਧ ਰਿਹਾ ਵਾ। ਸੈਕੰਡਲੀ, ਉਹਨਾਂ ਨੇ ਜਿਹੜਾ ਅ, ਸ਼ੁਰੂ ਕੀਤਾ ਉਹ ਮੁਸਲਮਾਨਾਂ ਵਾਸਤੇ ਕਿ ਵੀ ਤ- ਤਲਾਕ ਦਾ, ਉਹ ਵੀ I think it is a good step.
ਤੁਸੀਂ ਆਪ ਹੀ ਦੇਖਦੇ ਪਏ, ਪਹਿਲੇ ਚੌਦਾਂ ਨੰਬਰ ਤੇ ਸੀਗਾ ਦੇਸ਼ ਆਪਣਾ ਤੇ ਹੁਣ ਅਸੀਂ ਪੰਜ ਪੰਜਵੇਂ ਨੰਬਰ ਤੇ ਆ।
ਦੇਖੋ, ਜੇ ਅੱਜ ਦੇ ਲਾਈਏ ਨਾ ਕਿਤੇ ਵੀ, ਜੇ ਗੱਡੀ ਦਾ ਲਾਣਾ ਲਓ ਲਾ ਲਓ, ਆਹ ਸੜਕਾਂ ਦੇ ਹਾਈਵੇ ਲਾ ਲਓ, ਕਸਰ ਵੀ ਕਿਹੜੀ ਰਹਿ ਗਈ ਆ? ਕੋਈ ਰਹੀ ਨਹੀਂ ਇਹ ਤੱਕ ਤੇ ਕਿ ਪੱਖੋਂ ਨਹੀਂ ਰਹੀ ਆ। ਸਟਰੋਂਗ ਪ੍ਰਧਾਨ ਮੰਤਰੀ ਆ।
ਆਪਾਂ ਬਾਰਡਰ ਤੇ ਬੈਠੇ ਹਾਂ, ਅੱਜ ਉਹਨਾਂ ਦੀ ਬਦੌਲਤ ਸੁੱਤੇ ਆ। ਉਹ ਇੱਟ ਦਾ ਜਵਾਬ ਪੱਥਰ ਨਾਲ ਦੇਣ ਜਾਣਦਾ ਵਾ, ਇਹ ਬਿਲਕੁਲ ਗੱਲ ਚਾਹੀਦੀ ਆ ਤੇ ਅਸੀਂ ਉਹਦੇ ਹੈ ਉਹਦਾ ਪੂਰੇ ਫੈਨ ਆ ਤੇ ਵਾਕਈ ਇਦਾਂ ਚਾਹੀਦਾ।
ਮੋਦੀ ਸਾਹਿਬ ਇਸ ਤਰ੍ਹਾਂ ਜਿਹੜਾ ਸੈਕੂਲਰਿਜ਼ਮ ਨੂੰ ਲੈ ਕੇ ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੇ ਆ। ਜੋ ਵੀ ਕੁਝ ਹੋ ਰਿਹਾ ਵਾ, ਦੇਸ਼ ਤਰੱਕੀ ਹੋ ਰਿਹਾ, ਦੇਸ਼ ਦੀ ਕੋਈ ਮਤਲਬ ਕਿ ਕੋਈ ਘਾਣ ਨਹੀਂ ਹੋਇਆ। ਮੋਦੀ ਦੇ ਆਉਣ ਤੱਕ ਦੇਸ਼ ਬਦਨਾਮ ਨਹੀਂ ਹੋਇਆ ਤੇ ਕਾਫੀ ਅੱਛੀ ਇੱਜ਼ਤ ਦੇ ਤੇ ਚੰਗੇ ਪਲੇਟਫਾਰਮ ਦੇ ਉੱਤੇ ਦੇਸ਼ ਖੜਿਆ India.
ਘਰ ਮਿਲਿਆ ਜਿਨ੍ਹਾਂ ਕੋਲ ਘਰ ਨਹੀਂ ਹੈਗੇ ਸੀਗੇ, ਜਿਨ੍ਹਾਂ ਨੂੰ ਰਾਸ਼ਨ ਮਿਲਿਆ, ਰਾਸ਼ਨ ਮਿਲਦੇ ਨੇ, ਸਸਤਾ ਇਲਾਜ ਮਿਲਦਾ ਉਹਨਾਂ ਨੂੰ, ਗਰੀਬਾਂ ਨੂੰ ਨਾਲ।
ਵਰਲਡ ਲੈਵਲ ਤੇ ਉਹ ਸਾਰੇ ਡਰਦੇ ਆ। ਪਾਕਿਸਤਾਨ ਵਾਲੇ ਵੇਖ ਲਓ, ਮੈਂ ਨਹੀਂ ਆਂਦਾ ਕਿ ਚਲੋ ਆਪਣੇ ਭੈਣ ਭਰਾ ਵਾ, ਮੈਂ ਪਾਕਿਸਤਾਨ ਨੂੰ ਵੀ ਹੋ ਕੇ ਆਇਆ ਵਾਂ, ਬੜੀ ਇੱਜ਼ਤ ਕਰਦੇ ਸਾਡੀ, ਉਹ ਇਹੋ ਜਿਹੀ ਗੱਲ ਨਹੀਂ ਹੈਗੀ, ਸਿੱਖਾਂ ਦੀ ਬਹੁਤ ਇੱਜ਼ਤ ਕਰਦੇ ਆ। ਪਰ ਕਿਤੇ ਨਾ ਕਿਤੇ ਗੱਲ ਹੈਗੀ ਆ ਕਿ ਆਪਣਾ ਮੁਖੀ ਘਰ ਦਾ ਕਾਇਮ ਹੁੰਦਾ ਤੇ ਤਾਂ ਹੀ ਕਰਦੇ ਆ, ਠੀਕ ਹੈ ਨਾ।
ਜਿਹੜੇ ਨਰਿੰਦਰ ਮੋਦੀ ਜੀ ਨੇ ਕੰਮ ਕੀਤੇ, ਆਪਾਂ ਉਹਨਾਂ ਦੀ ਗੱਲ ਕਰੀਏ ਤੇ ਉਹਨਾਂ ਨੇ ਤਿੰਨ ਸੌ ਸੱਤਰ ਹਟਾਈ ਹੈ, ਠੀਕ ਹੈ ਜੀ, ਔਰ ਉਹਨਾਂ ਨੇ ਸ਼੍ਰੀ ਰਾਮ ਮੰਦਿਰ ਦਾ ਰਾ- ਨਿਰਮਾਣ ਕਰਵਾਇਆ ਨਾਲ ਸਾਰੇ ਨਾਲ ਰਲ ਕੇ।
ਉਹ ਤਾਂ ਬਹੁਤ ਵੱਡਾ ਮੁੱਦਾ ਜੀ। ਔਰ ਨਾਲ ਜੋ ਵੀ ਉਹਨਾਂ ਗਰੀਬਾਂ ਨੂੰ ਜੋ ਰਾਸ਼ਨ ਦੇ ਰਹੇ ਨੇ, ਔਰ ਸੜਕਾਂ ਕਿੰਨੀਆਂ ਬਣ ਰਹੀਆਂ ਨੇ, ਦੇਸ਼ ਦਾ ਆਪਣੀ ਪੰਜਵੀਂ ਸਥਿਤੀ 'ਤੇ ਆ ਗਿਆ।
ਵੇਖੋ ਜੀ, ਇੱਕ ਪੰਜ ਲੱਖ ਦਾ ਬੀਮਾ, ਫਿਰ ਤੁਸੀਂ ਲਾ ਲਓ ਸਾਹਿਬ ਹੀ ਆ ਆ ਪੰਜ ਸੱਤ ਸਾਲ ਹੋ ਗਏ ਜਿਹੜੇ ਲੋਕਾਂ ਨੂੰ ਰਾਸ਼ਨ ਫ੍ਰੀ ਦਿੰਦੇ ਆ, ਠੀਕ ਆ। ਹੋਰ ਸਹੂਲਤਾਂ ਲੋਕਾਂ ਨੂੰ ਪੈਨਸ਼ਨਾਂ ਲਾ ਲਓ, ਜੋ ਵੀ ਆਇਆ ਸਹੂਲਤ ਬਹੁਤ ਦਿੱਤੀ ਉਹਨੇ। ਅੱਗੇ ਸਟੇਟ ਗੌਰਮੈਂਟ ਆ, ਕਈ ਵਾਰ ਉਹ ਉਹਦੇ ਪੈਸੇ ਦੀ ਗਲਤ ਵਰਤੋਂ ਕਰਦੀ ਆ, ਸੈਂਟਰ ਨੂੰ ਕੋਈ ਕਸਰ ਨਹੀਂ।
ਭਾਰਤ ਦਾ ਨਾਰਾ ਬੁਲੰਦ ਹੋਣਾ ਚਾਹੀਦਾ ਵਾ, ਹਿੰਦੁਸਤਾਨ ਦਾ ਨਾਰਾ ਬੁਲੰਦ ਹੋਣਾ ਚਾਹੀਦਾ ਵਾ, ਲਾਅ ਐਂਡ ਆਰਡਰ ਹੋਣਾ ਚਾਹੀਦਾ ਵਾ।
ਵੇਖੋ ਜੀ, ਕਿਤੇ ਕਰਪਟ ਨਹੀਂ, ਕਰਪਟ ਨਹੀਂ, ਕਰਪਸ਼ਨ ਨਹੀਂ ਹੈਗੀ,
ਕਰਪਸ਼ਨ ਫ੍ਰੀ ਗਵਰਨਮੈਂਟ ਹੈ।
ਬਿਲਕੁਲ।
ਅਰਦਾਸਾਂ ਅਸੀਂ ਰੋਜ਼ ਕਰਦੇ ਹਾਂ, ਇਹਨਾਂ ਨੂੰ ਬੂਰ ਪਾਇਆ ਵਾ ਤੇ ਮੋਦੀ, ਠੀਕ ਹੈ, ਇਹ ਜਿੰਨੇ ਮਰਜ਼ੀ ਰੌਲੇ ਪਾਈ ਜਾਣ, ਜੇ ਤੋਂ ਮੋਦੀ ਨਾ ਕਰਦਾ ਤੇ ਅਸੀਂ ਕਿੱਦਾਂ ਲੰਘ ਸਕਦੇ ਹਾਂ? ਉਹ ਸਵੇਰੇ ਡੱਕ ਦਿੰਦੇ, ਵੀਜ਼ੇ ਤੇ ਸਾਡੇ ਬੰਦ ਹੋ ਜਾਂਦੇ ਆ। ਉਹਨੇ ਸਾਡੇ ਨਾਲ ਵਧੀਆ ਕੀਤਾ।
ਜਿਹੜੇ ਦੇਸ਼ India ਨੂੰ ਲਾਗੇ ਨਹੀਂ ਲੱਗਣ ਦਿੰਦੇ ਸੀ, ਉੱਥੇ ਜਾ ਕੇ ਮੋਦੀ ਸਾਹਿਬ ਦਾ ਨਾਮ ਹੁੰਦਾ। ਬ੍ਰਿਟਿਸ਼ ਕੰਟਰੀਜ਼ ਦੇ ਵਿੱਚ ਮੋਦੀ ਸਾਹਿਬ ਦਾ ਨਾਮ ਆ, ਜਿੱਥੇ ਜਾਣ ਵਾਸਤੇ ਸਾਡੇ ਪ੍ਰਧਾਨ ਮੰਤਰੀ ਆਪਣੀ ਵੇਟਿੰਗ 'ਚ ਰਹਿੰਦੇ ਸੀ, ਤੇ ਸਾਰਕ ਦੇਸ਼ਾਂ ਦੇ ਵਿੱਚ ਮੋਦੀ ਸਾਹਿਬ ਦਾ ਨਾਮ ਆ। ਔਰ ਹਰ ਕੋਈ ਬੜੇ ਬੜੇ ਜਿਹੜੇ ਦੇਸ਼ ਆ, ਜਿਹੜੇ ਰੂਸ ਵਰਗੇ, ਰਸ਼ੀਆ ਵਰਗੇ, ਅਮਰੀਕਾ ਵਰਗੇ, ਉਹ ਪਾਣੀ ਭਰਦੇ ਮੋਦੀ ਸਾਹਿਬ ਦੇ ਨਾਲ ਤੁਰਦੇ ਆ, ਨਾਲ ਲੈ ਕੇ ਤੁਰਦੇ ਆ। ਬਾਕੀ ਚਾਈਨਾ ਨੂੰ ਹਾਲੇ ਤੱਕ ਨੱਥ ਪਾਈ ਉਹਨਾਂ ਨੇ ਪਾਈ ਆ। ਪਾਕਿਸਤਾਨ ਨੇ ਦੋ ਤਿੰਨ ਵਾਰੀ ਕੰਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਸਰਜੀਕਲ ਸਟ੍ਰਾਈਕ ਕੀਤੀ ਆ। ਦੇਸ਼ ਦੇ ਫੌਜੀਆਂ ਨੂੰ, ਗਰੀਬਾਂ ਨੂੰ ਸ਼ੌਚਾਲਿਆ ਵਗੈਰਾ ਦਿੱਤੇ ਇਹਨਾਂ ਨੇ ਪਿੱਛੇ ਜੇ, ਮੁਫਤ ਰਾਸ਼ਨ ਵੀ ਦੇ ਰਹੇ ਆ, ਸਿਕਿਉਰਿਟੀ ਦੇ ਰਹੇ ਆ।
ਜੇ ਅਸੀਂ ਚਾਹੁੰਦੇ ਹਾਂ ਵੀ ਸਾਡਾ India ਜਿਹੜਾ ਸਟਰੋਂਗ ਰਵੇ in every field, army, navy ਆ, ਏਅਰ ਫੋਰਸ ਆ, ਉਹਦੇ ਵਿੱਚ, ਕਿਉਂਕਿ ਦੁਸ਼ਮਣ ਸਾਡੇ ਲਾਗੇ ਪਾਸੇ ਆ ਤੇ ਅਸੀਂ ਚਾਹੁੰਦੇ ਵੀ ਸਟਰੋਂਗ ਪੋਜੀਸ਼ਨ ਹੋਵੇ, ਉਹ BJP ਕਰ ਸਕਦੀ ਹੈ।
Main education and food and ਉਹਨਾਂ ਵਾਸਤੇ ਘਰ ਵੀ ਬਣਾਏ ਆ ਮੋਦੀ ਸਾਹਿਬ ਨੇ, ਘਰ ਵੀ ਬਣਾ ਕੇ ਦਿੱਤੇ ਗਰੀਬਾਂ ਨੂੰ, ਆਵਾਸ ਵੀ ਦਿੱਤੇ ਆ, ਸ਼ੌਚਾਲਿਆ ਵੀ ਦਿੱਤੇ, ਸੁਲਭ ਸ਼ੌਚਾਲਿਆ ਵੀ ਦਿੱਤੇ ਆ, ਤਾਂ ਕਿ ਗਰੀਬਾਂ ਨੂੰ ਬਿਮਾਰੀ ਨਾ ਪਵੇ, ਲੋਕੀ ਗੰਦੀ ਮੰਦੀ ਜਗ੍ਹਾ ਤੇ ਬਿਮਾਰੀ ਨਾ ਹੋਵੇ। ਸਰਕਾਰ ਰੋਜ਼ ਕੋਈ ਨਾ ਕੋਈ ਸਕੀਮ ਲੈ ਕੇ ਆਉਂਦੀ ਹੈ ਜੀ ਇਹਨਾਂ ਵਾਸਤੇ, ਗਰੀਬਾਂ ਵਾਸਤੇ ਕੋਈ ਨਾ ਕੋਈ ਲੈ ਕੇ ਆਉਂਦੀ ਆ ਵੀ ਗਰੀਬਾਂ ਦਾ ਸੋਚਿਆ ਜਾਵੇ। ਵੀ
ਡਿਵੈਲਪਮੈਂਟ ਤੇ ਅੱਗੇ ਸਰ ਬੜੀ ਹੋਈ ਆ, ਵੇਖੋ ਉਹਨਾਂ ਬਾਈਪਾਸ ਬਣਾਏ ਆ, ਜ਼ਮੀਨਾਂ ਕਾਫੀ ਮਹਿੰਗੀਆਂ ਹੋਈਆਂ ਵਾਂ।
ਅਸੀਂ ਤਾਂ ਉਹਨੂੰ ਬਹੁਤ ਵਧੀਆ ਗਿਣਦੇ ਹਾਂ, ਬਹੁਤ ਵਧੀਆ।
ਬਹੁਤ ਵਧੀਆ ਕਹਿੰਦੇ ਆ।
ਸੇ ਸੱਚਾ ਸੁੱਚਾ ਬੰਦਾ, ਕਰਪਟ ਬੰਦਾ ਨਹੀਂ, ਕੋਈ ਭਾਈਚਾਰਾ ਨਹੀਂ, ਕੋਈ ਭਤੀਜਾਵਾਦ ਨਹੀਂ।
ਜੀ ਸਾਨੂੰ ਤਾਂ ਜੀ BJP ਆਉਂਦੀ ਦਿਸਦੀ ਪਈ ਹੈ ਸੈਂਟਰ ਗੌਰਮੈਂਟ ਦੇ ਵਿੱਚ, ਆਦਰਨੀय ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਹੋਏ। ਹਾਂਜੀ,
ਸਰਕਾਰ ਵੇਖੋ ਜੀ, ਜਿੰਨੇ ਮਰਜ਼ੀ ਰੌਲਾ ਰੱਪਾ ਪਾਈ ਜਾਣ, ਪਰ ਮੋਦੀ ਸਰਕਾਰ ਹੀ ਆਉਣੀ।
ਵੇਖੋ ਜੀ, ਅੱਜ ਵੀਰ ਭਾਵੇਂ ਅਸੀਂ ਕਿਸੇ ਪਾਰਟੀ ਨਾਲ ਸੰਬੰਧਿਤ ਹੋਈਏ, ਪਰ ਅੱਜ ਦੀ ਜਿਹੜੀ ਹਵਾ ਉਹ ਮੋਦੀ ਦੇ ਹੱਕ 'ਚ।
BJP ਸਰਕਾਰ ਲੱਗਦਾ ਤੋ ਜਿਹੜਾ ਵਰਲਡ ਦੇ ਵਿੱਚ ਸਾਡੀ ਪੋਜੀਸ਼ਨ ਬਣਾ ਸਕੇ, I think I will prefer in B J P.
ਤੀਜੀ ਵਾਰ ਜੀ। ਓਕੇ ਜੀ। B J P ਦੀ ਗੱਲ।
ਬਦਮਾਸ਼ੀ ਨੂੰ ਦੂਰ ਕਰਨ ਵਾਸਤੇ, ਗੁੰਡਾਗਰਦੀ ਨੂੰ ਦੂਰ ਕਰਨ ਵਾਸਤੇ ਔਰ ਨਰਿੰਦਰ ਭਾਈ ਮੋਦੀ ਦਾ ਹੀ ਸਾਥ ਦੇਵਾਂਗੇ ਅਸੀਂ ਔਰ ਉਹਨਾਂ ਦੇ ਨਾਲ।
ਤੀਜੀ ਵਾਰ ਜੀ।
ਤੀਜੀ ਵਾਰ ਨਹੀਂ, ਹਰ ਵਾਰ ਜੀ।
ਦੇਖੋ ਜੀ, ਸਾਨੂੰ ਤਾਂ ਇਹੋ ਲੱਗਦਾ ਹੈ ਕਿ ਜੀ BJP ਦੀ ਸਰਕਾਰ ਬਣੇਗੀ ਇਸ ਟਾਈਮ, BJP ਆਏਗੀ।
ਤੀਜੀ ਵਾਰ ਭਾਜੀ
ਪਰ ਇਹ ਗੱਲ ਪੱਕੀ ਆ ਕਿ ਆਲ ਵਰਲਡ ਉਹ ਚਾਰ ਸੌ ਪਾਰ ਹੀ ਪਾਰ ਹੈ।
ਚਾਰ ਸੌ ਪੰਜ।
ਮੈਂ ਨੰਦੇੜ ਸਾਹਿਬ ਤਾਈਂ ਹੋ ਗਿਆ, ਸਭ ਮੋਦੀ ਭਗਤ ਦੀਆਂ, ਉਧਰ ਬਹੁਤ ਲੋਕ ਫੈਨ ਆ। ਮੋਦੀ ਸਰਕਾਰ ਬਸ, ਤੀਜੀ ਵਾਰੀ ਮੋਦੀ ਸਰਕਾਰ ਬਸ।
ਤੀਜੀ ਵਾਰ।